ਅੱਜ ਦੋਸਤੋ ਆਪਾਂ ਜਿਹੜਾ ਅੱਜ ਨਵਾਂ ਸ਼ਬਦ ਕਰਨ ਲੱਗੇ ਹਾਂ, ਇਹਦੇ ਵਿੱਚ ਆਪਾਂ ਜਿਹੜਾ ਕਰਾਂਗੇ ਸਵਰੰਜਨੀ ਰਾਗ ਵਿੱਚ, ਮਤਲਬ ਬਹੁਤ ਸੌਖਾ ਜਿਹੜੀ ਇਹ ਰੀਤ ਆ ਤੇ ਇਹਦੇ ਵਿੱਚ ਆਪਾਂ ਸਵਰੰਜਨੀ ਰਾਗ 'ਚ ਕਰਾਂਗੇ ਤੇ ਸਾਰੇ ਬੜੀ ਮਿੱਠੀ ਹੈ ਤੇ ਬਹੁਤ ਅਨੇਕਾਂ ਸ਼ਬਦ ਇਹਦੇ ਤੇ ਕੀਤੇ ਜਾ ਸਕਦੇ ਨੇ, ਹੈ ਨਾ। ਤੇ ਅੱਜ ਆਪਾਂ ਕਰਦੇ ਹਾਂ ਸਵਰੰਜਨੀ ਰਾਗ 'ਚ ਕਿਹੜਾ ਹੁੰਦਾ ਗਾ, ਉਹਦੇ ਵਿੱਚ ਗਾ ਕੋਮਲ ਲੱਗਦਾ ਤੇ ਬਾਕੀ ਸ਼ੁੱਧ ਲੱਗਦੇ ਨੇ। ਇਹਦੇ ਵਿੱਚ ਨੀ ਜਿਹੜੀ ਹੈਗੀ ਉਹ ਨਹੀਂ ਲੱਗਦੀ ਹੈਗੀ। ਤੇ ਵੈਸੇ ਜੇ ਆਪਾਂ ਮਿਸ਼ਰਤ ਬਣਾਉਣ ਲਈ ਲਾ ਲੈਂਦੇ ਹਾਂ, ਇਹਦੇ ਵਿੱਚ ਸਿਰੇ ਸਵਰ ਲੱਗਦੇ ਨੇ। ਸਾ ਰੇ ਗਾ ਪਾ ਧਾ ਸਾ, ਸਾ ਧਾ ਪਾ ਗਾ ਰੇ ਸਾ। ਜਿਹੜਾ ਇਹਦੇ 'ਚ ਮਾ ਨਹੀਂ ਲੱਗਦਾ ਤੇ ਇਹਦੇ 'ਚ ਨੀ ਲੱਗਦੀ ਨਹੀਂ, ਪਰ ਆਪਾਂ ਇਹਨੂੰ ਮਿਸ਼ਰਤ ਰਾਗ ਬਣਾ ਕੇ ਇਹਦੇ 'ਚੋਂ ਨੀ ਵੀ ਲਾਵਾਂਗੇ। ਆਓ ਸ਼ੁਰੂ ਕਰਦੇ ਹਾਂ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਨੈਣ ਅਲੋਇਆ ਘਟ ਘਟ ਸੋਇਆ, ਅਤਿ ਅੰਮ੍ਰਿਤ ਪ੍ਰਿਯ ਗੂੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਤੇ ਅੰਤਰਾ ਵੀ ਜਿਹੜਾ ਤੁਸੀਂ ਇਹ ਸਾਰੇ ਅੰਤਰੇ ਤੋਂ ਹੀ ਜਿਹੜਾ ਆਪਾਂ ਅੰਤਰਾ ਕੀਤਾ ਹੈਗਾ, ਨੈਣ ਅਲੋਇਆ, ਇਹ ਤੋਂ ਸਾਰੇ ਅੰਤਰੇ ਤੁਸੀਂ ਕਰ ਸਕਦੇ ਹੋ। ਤੇ ਇਹਦੀ ਜੇ ਨੋਟੇਸ਼ਨ ਆਪ ਜੀ ਨੂੰ ਚਾਹੀਦੀ ਹੋਈ ਜਾਂ ਆਪ ਜੀ ਨੂੰ ਇਹਦੀ ਨੋਟੇਸ਼ਨ 'ਚ ਮੈਂ ਜੇ ਕੋਈ ਕਰਨਾ ਚਾਹੁੰਦਾ, ਮੈਂ ਨੋਟੇਸ਼ਨ ਵੀ ਬਾਅਦ 'ਚ ਬਣਾ ਦਾਂਗਾ, ਪਰ ਤੁਸੀਂ ਦੱਸਿਓ ਜ਼ਰੂਰ ਵੀ ਜੇ ਕੋਈ ਚੀਜ਼ ਸ਼ਬਦ ਦੀ ਕਿਹੜਾ ਚੀਜ਼ ਚਾਹੀਦੀ ਆ, ਆਪਾਂ ਤੁਹਾਨੂੰ ਮਤਲਬ ਪ੍ਰੋਵਾਈਡ ਕਰ ਦਿਆ ਕਰਾਂਗੇ, ਹੈ ਨਾ। ਤੇ ਆਪਾਂ ਹੁਣ ਵੀਰਾਂ ਦੇ ਸਕੇਲ ਤੋਂ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਇਹਦੀ ਨੋਟੇਸ਼ਨ, ਗਾ ਰੇ ਸਾ ਧਾ ਸਾ ਸਾ ਧਾ ਸਾ, ਰੇ ਗਾ ਰੇ ਸਾ ਰੇ ਗਾ ਪਾ ਪਾ ਧਾ ਸਾ ਧਾ ਪਾ, ਗਾ ਰੇ ਸਾ ਰੇ ਗਾ ਗਾ ਰੇ ਰੇ ਸਾ ਸਾ। ਅੰਤਰਾ ਹੁਣ। ਪਾ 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 ਧਾ ਪਾ ਧਾ ਧਾ ਸਾ ਸਾ ਨੀ ਨੀ ਧਾ ਨੀ ਪਾ ਧਾ ਪਾ ਪਾ, ਪਾ ਪਾ ਧਾ ਪਾ ਧਾ ਧਾ ਸਾ ਸਾ, ਨੀ ਨੀ ਧਾ ਨੀ ਪਾ ਧਾ ਪਾ ਪਾ, ਧਾ ਸਾ ਧਾ ਪਾ, ਗਾ ਰੇ ਸਾ ਰੇ ਗਾ ਗਾ ਰੇ ਰੇ ਸਾ ਸਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਅਤਿ ਅੰਮ੍ਰਿਤ ਪ੍ਰਿਯ ਗੂੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ।
ਸੋ ਇਹ ਜਿਹੜੀ ਸੀਗੀ ਅੱਜ ਰੀਤ ਸੀ, ਇਹ ਮਿਸ਼ਰਤ 'ਚ, ਇਹਦੇ ਵਿੱਚ ਜਿਹੜੀ ਨੀ ਕੋਮਲ ਵੀ ਲਾਈ ਆ, ਮਿਸ਼ਰਤ ਬਣਾ ਕੇ ਇਹਨੂੰ ਸਵਰੰਜਨੀ ਨੂੰ ਗਾਇਆ। ਸੋ ਦੋਸਤੋ, ਕਿਵੇਂ ਦੀ ਲੱਗੀ ਤੇ ਆਪ ਜੀ ਨੂੰ ਕਮੈਂਟ ਜ਼ਰੂਰ ਕਰਨਾ ਤੇ ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਵੀ ਇਸ ਦਾ ਫਾਇਦਾ ਲੈ ਸਕਣ, ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।